Phagwara Gurdwara ਸਾਹਿਬ ਦੇ ਵਿੱਚ ਕਤਲ ਹੋ ਜਾਂਦਾ ਹੈ। ਕਤਲ ਹੋਣ ਤੋਂ ਬਾਅਦ ਵਿਵਾਦ ਤਾਂ ਖੜਾ ਹੁੰਦਾ ਹੈ, ਪਰ ਉਸ ਤੋਂ ਬਾਅਦ ਪਰਤਾਂ ਦੇ ਪਰਤਾਂ ਕਈ ਚੀਜ਼ਾਂ ਸਾਹਮਣੇ ਆਉਣ ਲੱਗ ਗਈਆਂ ਨੇ। ਇਹਨਾਂ ਦੇ ਵਿੱਚ ਰਮਨਦੀਪ ਸਿੰਘ ਮੰਗੂਮੱਠ ਦਾ ਨਾਮ ਆ ਗਿਆ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ, FIR register ਹੋ ਗਈ, ਪੁਲਿਸ ਨੇ ਆਪਣਾ ਕੰਮ ਬਖੂਬੀ ਕਰ ਦਿੱਤਾ, ਜਿਸ ਬਾਰੇ SSP Kapurthala Vatsala Gupta ਵੱਲੋਂ ਜਾਣਕਾਰੀ ਸਾਂਝੀ ਵੀ ਕੀਤੀ ਗਈ ਹੈ। ਸਿਰਫ ਇਹ ਨਹੀਂ, ਪਰ ਇਸ ਮਾਮਲੇ ਨੂੰ ਲੈ ਕੇ ਹੁਣ ਉਹ ਵੀਡੀਓ ਵੀ ਸਾਹਮਣੇ ਆ ਗਈ ਹੈ ਜਿਸ ਦੇ ਵਿੱਚ ਇਸ ਵਿਅਕਤੀ ਨੇ ਜਿਸ ਦਾ ਕਤਲ ਹੋਇਆ, ਜਿਹੜਾ ਕਿ ਪ੍ਰਵਾਸੀ ਦੱਸਿਆ ਜਾ ਰਿਹਾ, ਉਸ ਵਿਅਕਤੀ ਨੇ ਇਹ ਕਬੂਲ ਕੀਤਾ ਸੀ ਕਿ ਉਸ ਨੂੰ 2 ਤੋਂ 3 ਹਜ਼ਾਰ ਰੁਪਇਆ ਦਿੱਤਾ ਗਿਆ ਸੀ ਤੇ ਉਹਨੂੰ ਕਿਹਾ ਗਿਆ ਸੀ ਕਿ ਗੁਰਦੁਆਰਾ ਜਾ ਕੇ ਤੇ ਬੇਅਦਬੀ ਕਰੇ। ਇਸ ਮਾਮਲੇ ਨੂੰ ਲੈ ਕੇ ਨਿਹੰਗ ਜਥੇਬੰਦੀਆਂ ਰਮਨਦੀਪ ਸਿੰਘ ਮੰਗੂਮੱਠ ਦੀ ਹਮਾਇਤ ਦੇ ਵਿੱਚ ਆ ਗਈਆਂ ਨੇ। ਉਹਨਾਂ ਨੇ ਸਾਫ਼ ਕਿਹਾ ਕਿ ਮੰਗੂਮੱਠ ਰਾਤ ਨੂੰ ਗੁਰਦੁਆਰਾ ਸਾਹਿਬ ਆਏ ਸੀ, ਉੱਥੇ ਰੁਕੇ ਸੀ ਔਰ ਉਸੇ ਦੌਰਾਨ ਇਹ ਵਿਅਕਤੀ ਵੀ ਉੱਥੇ ਆਇਆ ਸੀ। ਜਦੋਂ ਮੰਗੂਮੱਠ ਨੂੰ ਪਤਾ ਲੱਗਿਆ, ਸ਼ੱਕ ਹੋਇਆ ਕਿ ਇਹ ਬੇਅਦਬੀ ਦੀ ਮਨਸ਼ਾ ਨਾਲ ਇੱਥੇ ਆਇਆ, ਤਾਂ ਉਸ ਤੋਂ ਬਾਅਦ ਹੀ ਬਚਾਅ ਦੇ ਵਿੱਚ ਬੇਅਦਬੀ ਤੋਂ ਰੋਕਣ ਦੇ ਵਾਸਤੇ ਜਦੋਂ ਇਹ ਕਾਰਵਾਈ ਕੀਤੀ ਗਈ ਤਾਂ ਉਸ ਦੇ ਵਿੱਚ ਇਹ ਕਤਲ ਹੋ ਗਿਆ। ਨਿਹੰਗ ਜਥੇਬੰਦੀਆਂ ਦਾ ਇਹ ਕਹਿਣਾ। ਤੁਹਾਨੂੰ ਦੱਸ ਦਈਏ ਕਿ ਮੰਗੂਮੱਠ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਡਿਟੇਨ ਕਰਕੇ ਰੱਖਿਆ ਗਿਆ ਸੀ, ਪਰ ਆਖਿਰਕਾਰ ਮੰਗੂਮੱਠ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ, FIR register ਕਰ ਲਈ ਗਈ ਹੈ। ਦੱਸ ਦਈਏ ਕਿ ਪੁਲਿਸ ਨੂੰ ਸਵੇਰੇ ਬਾਡੀ ਮਿਲੀ ਸੀ, ਪੁਲਿਸ ਨੇ ਸਵੇਰੇ ਬਾਡੀ ਰਿਕਵਰ ਕੀਤੀ ਸੀ ਔਰ ਉਸੇ ਵੇਲੇ ਤੋਂ ਹਾਲਾਤ ਤਣਾਅਪੂਰਵਕ ਹੋ ਗਏ ਸੀ। ਰਮਨਦੀਪ ਸਿੰਘ ਮੰਗੂਮੱਠ ਦਾ ਨਾਮ ਸਾਹਮਣੇ ਆਇਆ ਇਸ ਦੇ ਵਿੱਚ ਔਰ ਇਸ ਮਾਮਲੇ ਸੰਬੰਧੀ ਜਿੱਥੇ ਨਿਹੰਗ ਜਥੇਬੰਦੀਆਂ ਮੰਗੂਮੱਠ ਦੀ ਹਮਾਇਤ ਦੇ ਵਿੱਚ ਨੇ, ਉੱਥੇ ਹੀ ਪੁਲਿਸ ਪ੍ਰਸ਼ਾਸਨ ਸਵੇਰ ਦਾ ਮੌਜੂਦ ਹੈ ਔਰ ਸਵੇਰ ਤੋਂ ਹੀ ਪੁਲਿਸ ਪ੍ਰਸ਼ਾਸਨ ਇਸ ਮਾਮਲੇ ਦੀ ਬਾਰੀਕੀ ਨਾਲ ਜਾਂਚ ਕਰ ਰਿਹਾ ਹੈ ਔਰ ਉਸੇ ਨੂੰ ਲੈ ਕੇ ਹੁਣ FIR ਦਰਜ ਹੋਣ ਤੋਂ ਬਾਅਦ ਅਗਲੇਰੀ ਕਾਰਵਾਈ ਅਮਲ ਦੇ ਵਿੱਚ ਲਿਆ ਦਿੱਤੀ ਗਈ ਹੈ। ਆਓ ਲੜੀ ਦਰ ਲੜੀ ਸੁਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰਕਾਰ ਇਹ ਮਾਮਲਾ ਕਿਸ ਤਰ੍ਹਾਂ ਭਖਿਆ ਸੀ। ਸਭ ਤੋਂ ਪਹਿਲਾਂ ਉਸ ਨੌਜਵਾਨ ਦੀ ਉਹ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ, ਜਿਹੜੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹਨੇ ਕਬੂਲਿਆ ਕਿ ਉਸ ਨੂੰ ਪੈਸੇ ਮਿਲੇ ਸੀ ਇਸ ਤਰ੍ਹਾਂ ਕਰਨ ਵਾਸਤੇ। ਉਸ ਤੋਂ ਬਾਅਦ ਨਿਹੰਗ ਜਥੇਬੰਦੀਆਂ ਦਾ ਇਸ ਬਾਰੇ ਕੀ ਕਹਿਣਾ ਹੈ, ਕੀ ਸਪਸ਼ਟੀਕਰਨ ਹੈ ਔਰ ਅੰਤ ਵਿੱਚ ਪੁਲਿਸ ਦਾ ਇਸ ਬਾਰੇ ਕੀ ਕਹਿਣਾ ਹੈ, ਆਓ ਸੁਣਾ ਦਿੰਦੇ ਹਾਂ।
ਭਾਜੀ, ਸੁੱਖੀ ਨੇ ਮੈਨੂੰ ਇਹ ਕਿਹਾ ਸੀਗਾ, ਸੁੱਖੀ ਤੱਕ ਤੁਸੀਂ ਸੀਗੇ, ਸੁੱਖੀ ਤੇ ਮੈਨੂੰ ਇਹ ਕਿਹਾ ਸੀਗਾ ਕਿ ਬਾਅਦ ਚ ਜਾ ਕੇ ਜੋ ਕਰੇਗਾ ਆਪਣੇ ਲਈ ਕਰੇਗਾ, ਜੋ ਜਾਨ ਬਚਾਏਗਾ ਆਪਣੀ ਬਚਾਏਗਾ, ਜੋ ਜਾਨ ਬਚਾਏਗਾ ਤੁਹਾਡੇ ਤੋਂ ਮੈਂ ਆਪਣੀ ਬਚਾਏਗਾ।
ਵੀ ਪੈਸੇ ਤੈਨੂੰ ਮੈਂ ਪੈਸੇ ਦੇਣੇ ਸੁੱਖੀ ਨੇ?
ਆਹੋ।
ਕਿੰਨੇ ਪੈਸੇ ਕੀਤੇ ਸੁੱਖੀ ਨਾਲ?
200 4 2-3 ਹਜ਼ਾਰ ਰੁਪਈਆ ਸੀਗਾ।
2-3 ਹਜ਼ਾਰ?
2-3 ਹਜ਼ਾਰ।
ਹੂੰ, ਤੇ ਕੀ ਕਰਨਾ, ਕੀ ਕਿਹਾ ਸੀ ਸੁੱਖੀ ਨੇ, ਕੀ ਕਰਨਾ ਉੱਥੇ ਜਾ ਕੇ?
ਉੱਥੇ ਜਾ ਕੇ ਬੈਠੀ ਔਰ ਇਹ ਸਭ ਫਲਾਣਾ ਪੁੱਠਾ ਪੁੱਠਾ ਸਿੱਧਾ ਕਰਨ ਨੂੰ ਕਿਹਾ ਸੀਗਾ, ਲੇਕਿਨ ਕੀਤਾ ਨਹੀਂ ਭਾਜੀ ਮੈਂ। ਇਹ ਹੈ, ਮੈਂ ਇਮਾਨਦਾਰ ਹਾਂ, ਮਿਹਨਤੀ ਹਾਂ, ਬਸ ਇਹ ਸੀਗਾ, ਮੈਂ ਕੀਤਾ ਨਹੀਂ।
ਹੂੰ, ਸੁੱਖੀ ਨੇ ਕਿਹਾ ਉੱਥੇ ਜਾ ਕੇ ਪੰਗੇ ਲੈਣੇ ਆ?
ਪੰਗੇ ਲੈਣੇ ਆ।
ਬਾਣੀ ਨਾਲ?
ਆਹੋ।
ਨਹੀਂ, ਬਾਣੀ ਨਾਲ ਕੀ?
ਉਹ ਭਾਜੀ ਤੁਹਾਨੂੰ ਆਹੋ।
ਪਾੜਨਾ ਆ? ਪਾੜਨ ਵਾਸਤੇ ਗਿਆ ਸੀ?
ਕੀ? ਆਹੋ, ਇਹ ਚੀਜ਼ਾਂ ਔਰ ਉਲਟਾ ਹੋਰ।
ਤੁਸੀਂ ਸੋਚ ਨਹੀਂ ਸਕਦੇ ਕੀ ਕੀ ਕਿਹਾ ਸੀਗਾ।
ਦੱਸ ਦੱਸ ਫਿਰ ਸਾਨੂੰ ਦੱਸ ਤਾਂ ਦੇ ਨਾ।
ਆਹੋ, ਉਲਟਾ ਸਿੱਧਾ ਲਿਖਣ ਨੂੰ ਵੀ ਕਿਹਾ ਸੀਗਾ।
ਕੀ ਲਿਖਣਾ ਸੀ?
ਤੁਹਾਨੂੰ ਪਤਾ ਯਾਰ, ਉਹੀ ਗਾਲਾਂ ਔਰ ਉੱਤੋਂ ਦੀ ਇਹ ਸਭ ਚੀਜ਼ਾਂ ਕਰਨ ਨੂੰ ਕਿਹਾ ਸੀਗਾ। ਮੈਂ ਕੀਤਾ ਨਹੀਂ ਭਾਜੀ, ਬੇਗੁਨਾਹ ਸੀਗਾ, ਬਸ ਇਹ ਹੈ।
ਇਹ ਸਿੰਘ ਉਹ ਆ ਜਿਹੜਾ ਰਾਤ ਨੂੰ ਵੀ ਨਹੀਂ ਸੌਂਦਾ ਤੇ ਦਿਨੇ ਵੀ ਨਹੀਂ ਸੌਂਦਾ। ਪਰਸੋਂ ਰਾਤ ਸਾਰੀ ਰਾਤ ਮੈਂ ਚਲੋ ਚੌਂਕੜਾ ਮਾਰ ਕੇ, ਅਭਿਆਸ ਰਾਤ ਦਾ ਸਾਡਾ ਪੱਕਾ ਆ, ਮੇਰੇ ਨਾਲ ਹੀ ਚੌਂਕੜਾ ਮਾਰ ਕੇ ਬੈਠਾ ਰਿਹਾ। ਸੋ ਅਭਿਆਸੀ ਆ, ਗੁਰੂ ਸਾਹਿਬ ਦੀ ਕਿਰਪਾ ਹੈ, ਚੜ੍ਹਦੀ ਕਲਾ। ਆਏ ਦਿਨ ਹੀ ਇਹ ਕਾਰਵਾਈ ਕੋਈ ਨਾ ਕੋਈ ਕਰ ਹੀ ਰਿਹਾ ਲਗਾਤਾਰ।
ਰਮਨ ਬਾਬਾ ਜੀ ਇੱਥੇ ਫਗਵਾੜੇ ਕਦੋਂ ਪਹੁੰਚੇ ਸੀ?
ਇਹ ਰਾਤ ਤਕਰੀਬਨ 10 ਵਜੇ ਰਾਤੀ ਪਹੁੰਚੇ ਆ, ਇਹ ਕੱਲ ਜਿਹੜੀ ਲੰਘੀ ਰਾਤ ਆ।
ਤੇ ਜਿਹੜਾ
ਇਹ ਕਿੰਨੇ ਵਜੇ ਬਾਥਰੂਮ 'ਚ ਦੇਖਿਆ ਤੁਸੀਂ ਇਹਨਾਂ ਨੂੰ?
ਇਹ ਤਕਰੀਬਨ ਇਹਨਾਂ ਨੇ 11 ਕੁ ਵਜੇ ਦੇ ਕਰੀਬ ਦੇਖਿਆ ਬਾਥਰੂਮ ਦੇ ਵਿੱਚ।
ਦੇ ਤੌਰ ਤੇ ਐਡਮਿਨਿਸਟ੍ਰੇਸ਼ਨ ਨਾਲ ਜੋ ਗੱਲ ਹੋਈ ਆ, ਇੱਕ ਤਾਂ ਇਸ ਕੇਸ ਦੇ ਵਿੱਚ ਇੱਕ FIR ਦਰਜ ਹੋਈ ਆ 12 ਨੰਬਰ 2024 ਦੇ ਇਸੇ ਥਾਣਾ ਸਿਟੀ ਦੇ ਵਿੱਚ 304 ਤੇ 295 ਏ ਦੇ ਅੰਡਰ। ਸੋ ਪੁਲਿਸ ਨੇ ਪਹਿਲੇ ਹੀ ਇਨੀਸ਼ੀਅਲ ਇਨਕੁਆਇਰੀ ਦੇ ਵਿੱਚ ਇਹ ਗੱਲ ਮੰਨ ਲਈ ਹੈ ਕਿ ਜਿਹੜਾ ਬੰਦਾ ਸੀ ਉਹ ਬੇਅਦਬੀ ਕਰਨ ਦੀ ਨੀਅਤ ਨਾਲ ਆਇਆ ਸੀ, ਇਸ ਕਰਕੇ ਉੱਤੇ 295 ਇਹ ਲੱਗੀ ਹੈ ਔਰ ਐਕਸੀਡੈਂਟਲ ਡੈਥ ਕਰਕੇ ਜਿਹੜਾ ਇਹ ਸੈਲਫ ਡਿਫੈਂਸ ਦੇ ਵਿੱਚ ਮਰਡਰ ਹੋਇਆ, ਇਹ 304 ਉਹ ਸੈਕਸ਼ਨ 'ਚ ਲੱਗ ਗਿਆ। ਉਹਦੇ ਨਾਲ ਜਿਹੜੀ ਸਾਡੀ ਵੱਡੀ ਡਿਮਾਂਡ ਸੀ ਕਿ ਦਰਬਾਰ ਸਾਹਿਬ ਦੀ ਘਟਨਾ ਵਾਂਗ ਤੇ ਕਪੂਰਥਲੇ ਦੀ ਘਟਨਾ ਵਾਂਗ ਇਸ ਬੰਦੇ ਦੀ ਕੋਈ ਆਇਡੈਂਟੀਟੀ ਨਹੀਂ, ਇਹ ਬੰਦੇ ਕਿੱਥੋਂ ਆਉਂਦੇ ਨੇ ਔਰ ਇਹਨਾਂ ਨੂੰ ਗੁਰਦੁਆਰਿਆਂ ਦਾ ਰਾਹ ਪਤਾ ਲੱਗਦਾ, ਇਹਨਾਂ ਦਾ ਆਧਾਰ ਕਾਰਡ ਤੱਕ ਦਾ ਡਾਟਾ ਜਿਹੜਾ ਆ ਉਹ ਡਿਲੀਟ ਹੁੰਦਾ। ਜਿਹੜੀ ਦਰਬਾਰ ਸਾਹਿਬ ਬੇਅਦਬੀ ਹੋਈ ਸੀਗੀ, ਉਹਦੇ ਵਿੱਚ ਇੱਕ ਸਿੱਟ ਬਣਾਈ ਸੀ ਉਦੋਂ ਦੇ ਹੋਮ ਮਿਨਿਸਟਰ ਨੇ, ਜਿਹਨੇ ਕਿ 45 ਦਿਨਾਂ ਦੇ ਵਿੱਚ ਵੀ ਦੱਸਣਾ ਸੀ ਵੀ ਜਿਹਨੇ ਦਰਬਾਰ ਸਾਹਿਬ ਆ ਕੇ ਬੇਅਦਬੀ ਕੀਤੀ ਉਹ ਬੰਦਾ ਕੌਣ ਸੀ। ਅੱਜ ਤੱਕ ਉਸ ਬੰਦੇ ਦਾ ਉਹ ਸਿੱਟ ਨਾਮ ਤੱਕ ਨਹੀਂ ਪਤਾ ਕਰ ਪਾਈ, ਇਨਵੈਸਟੀਗੇਸ਼ਨ ਤਾਂ ਬਹੁਤ ਦੂਰ ਦੀ ਗੱਲ। ਸੋ ਸਾਨੂੰ ਖਦਸ਼ਾ ਇਸ ਕੇਸ ਦੇ ਵਿੱਚ ਵੀ ਇਦਾਂ ਹੋ ਸਕਦਾ, ਕਿਉਂਕਿ ਅਸੀਂ ਐਡਮਿਨਿਸਟ੍ਰੇਸ਼ਨ ਕੋਲੋਂ ਪੁੱਛਿਆ ਸੀ ਵੀ ਤੁਹਾਡਾ ਮਿਨੀਮਮ ਟਾਈਮ ਕੀ ਆ ਜਦੋਂ ਤੁਸੀਂ ਸਾਨੂੰ ਇਹ ਦੱਸੋਗੇ ਕਿ ਇਹ ਬੰਦਾ ਕੌਣ ਸੀ, ਇਹਨੂੰ ਕਿਹਨੇ ਭੇਜਿਆ। ਇਹ ਕੋਈ ਕੋਇਨਸੀਡੈਂਸ ਨਹੀਂ ਹੈਗਾ, ਇਹ ਕਨਸਪੀਰੇਸੀ ਹੈ ਔਰ ਇਹ ਕਨਸਪੀਰੇਸੀ ਜਿਹੜੀ ਆ ਇਹ ਲਗਾਤਾਰ ਚੱਲ ਰਹੀ ਆ। ਸਟੇਟ ਦਾ ਕੋਈ ਚਿਹਰਾ ਨਹੀਂ ਹੁੰਦਾ। ਸੋ ਇਹ ਸਟੇਟ ਦੇ ਪਿਆਦੇ ਜਿਹੜੇ ਬਾਰ-ਬਾਰ ਸਿੱਖਾਂ ਨੂੰ ਭੜਕਾ ਰਹੇ ਆ ਔਰ ਸਿੱਧਾ ਦਿਲ ਤੇ ਹਮਲਾ ਕਰ ਰਹੇ ਆ, ਕਿਉਂਕਿ ਉਹ ਚਾਹੁੰਦੇ ਨੇ ਵੀ ਸਿੱਖ ਕੋਈ ਵੱਡਾ ਐਜੀਟੇਸ਼ਨ, ਕੋਈ ਵੱਡਾ ਰਿਐਕਸ਼ਨ ਦੇਣ, ਜਿਹਦੇ ਕਰਕੇ ਬਾਰ-ਬਾਰ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਇਹ ਬੇਅਦਬੀਆਂ ਕਰਾਈਆਂ ਜਾਂਦੀਆਂ। ਜੇ ਬੰਦਾ ਫੜਿਆ ਜਾਂਦਾ ਤੇ ਉਹਨੂੰ ਮੈਂਟਲੀ ਡਿਸਟਰਬ ਸਾਬਤ ਕੀਤਾ ਜਾਂਦਾ, ਜੇ ਮੌਕੇ ਤੇ ਮਾਰ ਦਿੱਤਾ ਜਾਂਦਾ ਤੇ ਉਹਦਾ ਆਧਾਰ ਕਾਰਡ, ਉਹਦਾ ਨਾਮ ਤੱਕ ਵੀ ਇਹ ਸਟੇਟ ਪਤਾ ਨਹੀਂ ਕਰ ਪਾਉਂਦੀ।
ਸੁਖਦੇਵ ਜੀ, ਬਾਰ-ਬਾਰ ਇਸ ਤਰ੍ਹਾਂ ਦੀਆਂ ਹਰਕਤਾਂ ਹੋ ਰਹੀਆਂ, ਬੇਅਦਬੀ ਦੇ ਮਾਮਲੇ ਆ ਰਹੇ ਆ। ਜੇ ਇਸ ਮਾਮਲੇ ਦੇ ਵਿੱਚ ਵੀ ਉਸ ਬੰਦੇ ਦੀ ਸ਼ਨਾਖਤ ਨਹੀਂ ਹੁੰਦੀ, ਤੁਸੀਂ
ਇਹ 7 ਦਿਨ ਦਾ ਟਾਈਮ ਪ੍ਰਸ਼ਾਸਨ ਨੇ ਮੰਗ ਕੇ ਲਿਆ ਜੀ, ਅਸੀਂ ਨਹੀਂ ਦਿੱਤਾ।
ਤੁਹਾਡਾ ਅਗਲਾ ਸਟੈਪ ਕੀ ਹੋਏਗਾ?
7 ਦਿਨ ਬਾਅਦ ਉਹਨਾਂ ਨੇ ਕਿਹਾ ਵੀ ਸਾਨੂੰ ਇੱਕ ਕਮੇਟੀ ਸਾਡੇ ਨਾਲ ਲਗਾਤਾਰ ਰਾਬਤਾ ਰੱਖੇ। 7 ਦਿਨ ਬਾਅਦ ਪ੍ਰਸ਼ਾਸਨ ਦਾ ਇੱਕ ਹਫ਼ਤੇ ਦੀ ਇਨਵੈਸਟੀਗੇਸ਼ਨ ਰਿਪੋਰਟ ਦੇਖੀ ਜਾਊਗੀ ਵੀ ਉਹਨਾਂ ਨੇ ਕੀਤਾ ਕੀ। ਜੇ ਨਹੀਂ ਤਾਂ ਅਗਲੀ ਸਾਰੀਆਂ ਜਥੇਬੰਦੀਆਂ ਰਲ ਕੇ ਅਗਲਾ ਫੈਸਲਾ ਲੈ ਕੇ ਫਿਰ ਇਹਨੂੰ ਇਹੋ ਜਿਹਾ ਐਜੀਟੇਸ਼ਨ ਦਿਆਂਗੇ ਇਸ ਫਗਵਾੜੇ ਨੂੰ ਵੀ ਦੁਆਬੇ 'ਚ ਕਿਤੇ ਛੇਤੀ ਕਿਤੇ ਕੋਈ ਜਿਹੜੀ ਕੋਈ ਪੁਲਿਸ ਹੈ ਇਹਦੀ ਕੋਈ ਨੈਗਲੀਜੈਂਸੀ ਨਾ ਵਰਤੇ ਬੇਅਦਬੀ ਦੇ ਕੇਸ ਦੇ ਵਿੱਚ।
ਕਿਉਂਕਿ ਸੁਖਦੇਵ ਜੀ, ਪਹਿਲਾਂ ਦੋ ਵਾਰੀ ਪਹਿਲਾਂ ਵੀ ਬੇਅਦਬੀ ਹੋ ਚੁੱਕੀ ਹੈ।
ਜੀ, ਦੇਖੋ, ਜਦੋਂ ਸੜਕਾਂ ਤੇ ਗੁਟਕਾ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਦੋ ਵਾਰ ਹੋਈ ਫਗਵਾੜੇ ਦੇ ਵਿੱਚ, ਤੇ ਪੁਲਿਸ ਉਹਦਾ ਕੋਈ ਪਤਾ ਨਹੀਂ ਕਰ ਪਾਈ, ਜਦ ਕਿ ਉਹ ਏਰੀਆ ਸਰਵੇਲੀਅੰਸ ਦੇ ਵਿੱਚ ਸੀਗਾ। ਫਗਵਾੜੇ ਦੀ ਕਾਰਪੋਰੇਸ਼ਨ ਨੇ, ਐਡਮਿਨਿਸਟ੍ਰੇਸ਼ਨ ਨੇ ਥਾਂ ਥਾਂ ਤੇ ਕੈਮਰੇ ਲਾਏ ਹੋਏ ਆ, ਉਹਦੇ ਬਾਵਜੂਦ ਉਹ ਦੋਸ਼ੀ ਨਹੀਂ ਫੜਿਆ ਗਿਆ। ਇਸੇ ਕਰਕੇ ਜਦੋਂ ਸੜਕ ਕੰਢੇ ਉਜਾੜ ਦੇ ਵਿੱਚ ਬੇਅਦਬੀ ਹੋਈ, ਦੋਸ਼ੀ ਫੜਿਆ ਨਹੀਂ ਗਿਆ, ਉਹਦੀ ਸ਼ਹਿ ਤੇ ਅੱਜ ਇਹ ਗੁਰਦੁਆਰਾ ਦੇ ਅੰਦਰ ਤੱਕ ਵੜਾ ਹੈ। ਸੋ ਇਹ ਇੱਕ ਸੇਵਾਦਾਰ ਦੀ ਅਕਲਮੰਦੀ ਕਹਿ ਲਓ, ਇਹ ਕੋਇਨਸੀਡੈਂਸ ਕਹਿ ਲਓ ਵੀ ਉਹਨੂੰ ਪਤਾ ਲੱਗ ਗਿਆ ਕਿ ਬਾਥਰੂਮ ਦੇ ਅੰਦਰ ਕੋਈ ਲੁਕਿਆ ਹੋਇਆ। ਅਦਰਵਾਈਜ਼ ਇਹ ਸਾਰਾ ਕਾਂਡ ਬੇਅਦਬੀ ਹੋਣ ਤੋਂ ਬਾਅਦ ਇਹ ਸਾਰਾ ਕੁਝ ਹੋਣਾ ਸੀ। ਸੋ ਇਹ ਸਾਡੇ ਲਈ ਬੜੀ ਨਮੋਸ਼ੀ ਦੀ ਗੱਲ ਹੈ।
ਸੋ ਅਸੀਂ ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚੇ ਤਾਂ ਅਸੀਂ ਦੇਖਿਆ ਕਿ ਇੱਥੇ ਮਤਲਬ ਅੰਦਰ ਕੋਈ ਬੰਦਾ ਹੈਗਾ, ਉਹਦੇ ਨਾਲ ਇੱਕ ਨਿਹੰਗ ਸਿੰਘ ਹੈਗੇ। ਤੋਂ ਅਸੀਂ ਸਾਰਾ ਵੈਰੀਫਾਈ ਕਰਕੇ ਹੁਣ ਪਰਚਾ ਦਰਜ ਕਰਤਾ ਹੈ। ਪਰਚਾ ਦਰਜ ਕਰਨ ਤੋਂ ਬਾਅਦ ਅਸੀਂ ਹੁਣ ਜਿਹੜੇ ਬੰਦਾ ਹੈ, ਅਕਿਊਜ਼ਡ ਹੈ, ਉਹਨੂੰ ਵੀ ਅਰੈਸਟ ਕਰ ਲਿਆ, ਡੈਡ ਬੋਡੀ ਵੀ ਚਲਾ ਦਿੱਤੀ।
ਮੈਡਮ, ਜਿਹੜਾ ਇੱਕ ਮਿੰਟ ਮੈਡਮ, ਪਰਚਾ ਹੋਇਆ ਜਿਹੜਾ ਉਹ ਇਹਨਾਂ ਦਾ ਸਿੱਖ ਸੰਗਤ ਵੱਲੋਂ ਕੀਤਾ ਗਿਆ ਤੇ ਥੋੜਾ ਬਰੀਫਿੰਗ ਕਰ ਦਿਓ ਵੀ ਪਰਚੇ ਦੋ।
ਨਹੀਂ, ਉਹ ਦੇਖੋ, ਸਾਡੀ ਉਹ ਇਨਵੈਸਟੀਗੇਸ਼ਨ ਦਾ ਮੈਟਰ ਹੈ, ਕਿਹਦੇ ਵੱਲੋਂ ਹੋਇਆ, ਕੀ ਹੋਇਆ, ਉਹ ਅਸੀਂ ਤੁਹਾਨੂੰ ਨਹੀਂ ਦੱਸ ਸਕਦੇ ਕਿ ਕੀ ਡਿਟੇਲ ਹੈਗੀ ਹੈ ਨਾ।
ਅੱਛਾ ਜੀ।
ਅਸੀਂ ਤੁਹਾਨੂੰ ਇਹ ਦੱਸ ਰਹੇ ਹਾਂ ਕਿ ਭਈ ਇੱਥੇ ਇਹ ਹੋਇਆ ਹੈ, ਹੈ ਨਾ। FIR has been registered. ਆਪਾਂ ਡੈਡ ਬੋਡੀ ਮਤਲਬ ਵਹਾਂ ਸੇ ਹਟਾ ਲਈ, it has been sent ਔਰ ਜਿਹੜਾ ਬੰਦਾ ਹੈ ਉਹਨੇ ਆਪਣੀ ਗ੍ਰਿਫਤਾਰੀ ਦਿੱਤੀ।
ਨਹੀਂ, ਜਿਹੜਾ ਮੈਡਮ ਜਿਹਨੇ ਇਹ
ਉਹ we are verifying, that is part of investigation. ਜਦ ਵੀ ਪਤਾ ਲੱਗੂਗਾ, ਅਸੀਂ ਤੁਹਾਨੂੰ ਬਰੀਫ ਕਰਾਂਗੇ।
ਮੈਡਮ, ਜਿਹੜੇ ਤੁਸੀਂ ਨਿਹੰਗ ਸਿੰਘ ਨੂੰ ਲੈ ਕੇ ਆਏ ਹੋ, ਉਹ ਕੌਣ ਹੈ ਜੀ? ਉਹ ਕਿਹੜੀ ਜਗ੍ਹਾ?
ਉਹ ਵੀ ਅਸੀਂ ਨਾ ਤੁਹਾਨੂੰ ਸਾਰੀ ਡਿਟੇਲਸ ਨਾ ਹਾਲੇ ਨਹੀਂ ਦੱਸ ਸਕਦੇ ਕਿ ਕੌਣ ਹੈ, ਕੀ ਹੈ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ।
ਇਹ ਬੰਦਾ ਜਿਹੜਾ ਆਇਆ ਸੀ, ਬੇਅਦਬੀ ਕਰਨ ਲਈ ਆਇਆ ਸੀ ਮੈਡਮ, ਕਿਸ ਪਰਪਸ ਲਈ ਆਇਆ ਸੀਗਾ?
We are verifying, ਹੈ ਨਾ। ਉਹ
ਹਥਿਆਰ ਵਗੈਰਾ ਕੀ ਜ਼ਬਤ ਕੀਤਾ?
ਕਹਿ ਰਹੇ ਨਾ, ਅਸੀਂ ਹੁਣ ਤੋਂ ਅਸੀਂ ਬੰਦਾ ਲੈ ਕੇ ਗਏ ਹਾਂ, ਹੈ ਨਾ, ਅਸੀਂ ਡੈਡ ਬੋਡੀ ਹੈ ਨਾ, ਜਸਟ ਬੀਨ ਅਰੈਸਟਡ.
ਮੈਡਮ,
ਦੇਖ ਲਈਏ।
ਮੈਡਮ, ਜਿਹੜੀ FIR ਦਰਜ ਹੋ ਗਈ ਹੈ, FIR ਦੇ ਵਿੱਚ ਅਗਰ ਲੌਜ ਹੀ ਹੋ ਗਿਆ ਹੈਗਾ, ਫਿਰ FIR ਦੇ ਬਾਰੇ ਕਹਿੰਦਾ
FIR ਦੀ ਤੁਸੀਂ ਕੋ ਤੁਹਾਨੂੰ ਕਾਪੀ ਮਿਲ ਜਾਊਗੀ, ਤੁਸੀਂ ਲੈ ਲਓ, ਹੈ ਨਾ। ਅਸੀਂ ਹੁਣ let me ਸੀ, ਹੈ ਨਾ, ਆਪਾਂ ਸੈਕਸ਼ਨਸ ਜਿਹੜੇ ਵੀ ਲਾਏ ਹੈ, ਆਓ ਤੁਸੀਂ FIR ਦੀ ਕਾਪੀ ਲੈ ਲਓ ਤੁਹਾਨੂੰ।
ਨਹੀਂ।
ਮੈਡਮ, ਜਿਹੜੇ ਵਿਅਕਤੀ ਦੀ ਮਰਡਰ ਹੋਇਆ, ਉਹਦਾ ਕੋਈ ਪਹਿਚਾਣ ਹੋਈ ਹੈ ਉਹਦੀ?
We are verifying, ਹੈ ਨਾ, ਹਾਲੇ ਤੱਕ ਵੈਰੀਫਾਈ ਕਰ ਰਹੇ ਹਾਂ। ਹਾਲੇ ਤੱਕ I can't ਸੇ ਕਿ ਕਿਸ ਕੌਣ ਹੈ, ਕੀ ਹੈ, that is part of investigation.
Madam, police ਨੂੰ ਇਨਫੋਰਮੇਸ਼ਨ ਕਿੰਨੇ ਵਜੇ ਮਿਲੀ ਸੀਗੀ?
ਸੈਕਸ਼ਨ 304 ਲੱਗਾ ਕਿ 302?
We let you ਹੈ ਨਾ।
ਮੈਮ, ਕਿੰਨੇ ਵਜੇ ਸੂਚਨਾ ਆਈ ਹੈ?
FIR ਦੀ ਕਾਪੀ ਥੋੜੀ ਦੇਰ ਚ ਦੇ ਦਿੰਦੇ ਹਾਂ ਫਿਰ।
ਸੂਚਨਾ
ਮੈਡਮ, ਪੁਲਿਸ ਨੂੰ ਕਿੰਨੇ ਵਜੇ ਇਨਫੋਰਮੇਸ਼ਨ ਪੁਲਿਸ ਨੂੰ ਕਿੰਨੇ
ਸਾਨੂੰ ਗੁਰਦੁਆਰਾ ਸਾਹਿਬ ਤੋਂ ਇਨਫੋਰਮੇਸ਼ਨ ਆਈ ਸੀ।
ਕਿੰਨੇ ਵਜੇ ਆਈ ਸੀ?
ਕਰੀਬ ਸਵੇਰੇ ਆਈ ਹੈ, ਥੋੜਾ ਔਰ ਅਰਲੀ ਮਾਰਨਿੰਗ।
Early morning.
ਲੋਕਾਂ ਦਾ ਕਹਿਣਾ ਕਿ ਰਾਤ ਨੂੰ 2 ਵਜੇ ਦੇ ਕਰੀਬ ਇਹਦਾ ਕਤਲ ਕੀਤਾ ਗਿਆ ਤੇ ਪੁਲਿਸ ਨੂੰ
ਦੇਖੋ, ਟਾਈਮ ਜਿਹੜਾ ਜੋ ਤੁਸੀਂ ਪੁੱਛ ਰਹੇ ਹੋ, ਜਿਹੜਾ ਸਵਾਲ ਹੈ, ਟਾਈਮ ਕਿੰਨੇ ਵਜੇ ਇਨਫੋਰਮੇਸ਼ਨ ਆਈ, ਕਿੰਨਾ ਕੁਝ, ਉਹ ਸਾਰਾ is part of investigation. ਅਸੀਂ ਤੁਹਾਨੂੰ ਹੁਣ ਨਹੀਂ ਮਤਲਬ ਕਲੀਅਰਲੀ ਨਹੀਂ ਕਿ ਦੱਸ ਸਕਦੇ, that is matter of investigation. ਸਾਨੂੰ ਇੰਟੀਮੇਸ਼ਨ ਆਈ ਸੀ, ਵੀ are saying ਕਿ ਵੈਰੀ ਅਰਲੀ ਮਾਰਨਿੰਗ ਆਈ ਸੀ, ਹੈ ਨਾ। ਇੱਦਾਂ ਕਿ ਤੁਸੀਂ ਵੀ ਸਮਝ ਸਕਦੇ ਹੋ ਕਿ ਸਵੇਰਾ, ਤੁਸੀਂ ਕਹਿ ਸਕਦੇ ਹੋ ਕਿ ਸਵੇਰਾ ਹੋ ਰਿਹਾ ਸੀ। ਅਰਲੀ ਮਾਰਨਿੰਗ ਸਾਨੂੰ ਇੰਟੀਮੇਸ਼ਨ ਆਈ ਸੀ। ਜਿੱਦਾਂ ਇੰਟੀਮੇਸ਼ਨ ਆਈ, ਪੁਲਿਸ ਸਾਡੀ ਤੇ ਅਸੀਂ ਸਾਰੇ ਮੌਕੇ ਤੇ ਪਹੁੰਚ ਗਏ। ਉਹਦੇ ਬਾਅਦ ਤੁਸੀਂ ਜੋ ਹੋਇਆ, ਤੁਸੀਂ ਸਾਰੇ ਦੇਖਿਆ ਹੈ ਕਿ ਉੱਥੇ ਇੱਕ ਬੰਦਾ ਅੰਦਰ ਡੈਡ ਬੋਡੀ ਸੀ, ਉਹਦੇ ਨਾਲ ਇੱਕ ਬੰਦਾ ਸੀ। ਆਪਾਂ ਸਾਡੀ ਮੇਨ ਥਾ ਕਿ ਬਈ ਸਾਡਾ ਲਾਅ ਐਂਡ ਆਰਡਰ ਮੈਨੇਜ ਰਹੇ, ਹੈ ਨਾ। ਆਪਾਂ ਤੁਹਾਨੂੰ ਪਤਾ ਹੈ ਗੁਰਪੁਰਬ ਦਾ ਤਿਉਹਾਰ ਚੱਲ ਰਿਹਾ ਹੈ, ਤਾਂ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਅਸੀਂ ਨਾ ਸੰਗਤ ਨੂੰ ਕੋਈ ਪਰੇਸ਼ਾਨੀ ਨਾ ਆਵੇ। ਸਾਡੀ ਉਹੀ ਕੋਸ਼ਿਸ਼ ਰਹੀ ਹੈ ਕਿ ਡੈਡ ਬੋਡੀ ਨੂੰ ਹਟਾ ਕੇ ਜਿਹੜਾ ਬੰਦਾ ਹੈ ਉਹਨੂੰ ਅਰੈਸਟ ਕਰ।
ਕਿੰਨੇ ਬੰਦੇ ਗ੍ਰਿਫਤਾਰ ਕੀਤੇ ਮੈਡਮ ਇਸ ਨੂੰ?
ਇੱਕੋ ਹੀ ਕੀਤਾ।
ਇੱਕੋ ਹੀ ਹੈ।
ਕੋਈ ਸੀਸੀਟੀਵੀ ਵਗੈਰਾ ਵੀ ਮੈਮ ਆਈ ਹੈ ਸਾਹਮਣੇ?
ਅਭੀ we can't tell you right now, we are that is part of
ਇਹਨੇ ਕਿਸ ਵੈਪਨ ਦੇ ਨਾਲ ਉਹਦਾ ਮਰਡਰ ਕੀਤਾ ਜੀ?
Everything is part of investigation, ਹੈ ਨਾ। ਅਭੀ I am not briefing you regarding crime, ਹੈ ਨਾ। ਇਹ ਤੁਹਾਡੀ ਸਾਡੀ ਹੁਣ ਇਹ ਹੀ ਬਰੀਫਿੰਗ ਹੈ ਕਿ ਲਾਅ ਐਂਡ ਆਰਡਰ ਬਿਲਕੁਲ ਕਾਇਮ ਹੈ, ਸੁਖ ਸ਼ਾਂਤੀ ਹੈ, ਹੈ ਨਾ। ਗੁਰਦੁਆਰਾ ਦੇ ਵਿੱਚ ਆਰਾਮ ਸੇ ਜਾ ਕੇ ਸੰਗਤ ਦਰਸ਼ਨ ਕਰ ਸਕਦੀ ਹੈ, ਇਹੀ ਹੈ।
ਮੈਮ, ਜਿੱਦਾਂ ਦੱਸਿਆ ਕੋਈ ਪਰਚੀ ਵਗੈਰਾ ਮਿਲੀ ਹੈ, ਕੋਈ ਨੰਬਰ ਵਗੈਰਾ ਉਹਦੇ ਕੋਲੋਂ ਮਿਲਿਆ ਹੈਗਾ ਕੋਈ?
ਅਭੀ ਇਹ this is all part of investigation. ਹੁਣ ਅਸੀਂ ਤੁਹਾਨੂੰ ਕੁਝ ਨਹੀਂ ਦੱਸ ਸਕਦੇ ਕਿ ਕਿਹੜੇ ਨੰਬਰ ਮਿਲੇ ਜਾਂ ਕਿਹੜੇ ਨੰਬਰ ਨਹੀਂ ਮਿਲੇ। We are on it. ਜਬ ਇਨਵੈਸਟੀਗੇਸ਼ਨ ਪੂਰੀ ਹੋਊਗੀ, ਤੁਹਾਨੂੰ ਪਤਾ ਲੱਗੇਗਾ।
ਕੱਲ ਗੁਰਪੁਰਬ ਹੈ ਤਾਂ ਸ਼ਹਿਰ ਵਾਸੀਆਂ ਨੂੰ ਗੁਰਪੁਰਬ ਰਿਲੇਟਡ ਕੀ ਮੈਸੇਜ ਹੈ?
ਇਹੀ ਹੈ ਕਿ ਸ਼ੁਭ ਸ਼ਹਿਰ ਦੇ ਵਿੱਚ ਸੁਖ ਸ਼ਾਂਤੀ ਹੈ, ਤੁਸੀਂ ਆਰਾਮ ਨਾਲ ਆਪਣਾ ਗੁਰਪੁਰਬ ਮਨਾਓ, ਹੈ ਨਾ। ਸਾਰੇ ਗੁਰਦੁਆਰੇ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ, ਤੁਸੀਂ ਜਾਓ, ਸੰਗਤ ਦਰਸ਼ਨ ਕਰ ਸਕਦੀ ਹੈ, ਕੋਈ ਦਿੱਕਤ ਨਹੀਂ।
ਮੈਡਮ, ਉਹਨਾਂ ਨੇ ਕਿਹਾ 6 ਦਿਨ ਦਾ ਅਲਟੀਮੇਟਮ ਦਿੱਤਾ ਹੈਗਾ, ਅਗਰ ਇਹਨਾਂ ਦਾ ਤੁਸੀਂ ਇਨਵੈਸਟੀਗੇਸ਼ਨ ਨਹੀਂ ਕੀਤੀ, ਅਸੀਂ ਕੋਈ ਅੱਗੇ ਪ੍ਰੋਟੈਸਟ ਕਰਾਂਗੇ।
We are investigating.
ਉਹ ਕਹਿੰਦੇ ਵੈਸੇ ਮੈਮ, ਅਸੀਂ ਕਹਿੰਦੇ ਅਰੈਸਟ ਨਹੀਂ ਕਰਵਾਇਆ ਹੈਗਾ। ਜਿਹੜਾ ਨਿਹੰਗ ਸਿੰਘ ਲੈ ਕੇ ਆਏ ਆ, ਉਹ ਕਹਿੰਦੇ ਵੀ ਅਸੀਂ ਅਰੈਸਟ ਨਹੀਂ ਕਰਵਾਇਆ ਹੈਗਾ।
ਚਲਿਏ ਠੀਕ ਹੈ, ਉਹ ਉਹਨਾਂ ਦੀ ਵਰਜਨ ਹੈ ਕਿ ਉਹਨਾਂ ਨੇ ਗ੍ਰਿਫਤਾਰੀ ਆਪਣੀ ਦਿੱਤੀ ਹੈ, ਅਸੀਂ ਸਾਡਾ ਵਰਜਨ ਹੈ ਕਿ
ਫਰਦਰ ਕੋਈ ਵੀ ਡਿਵੈਲਪਮੈਂਟ ਆਫੀਸ਼ੀਅਲੀ
ਉਹ ਵੀ ਹੋਗਾ, we will ਹੋਗਾ। ਕੋਈ ਵੀ ਤੁਹਾਡੇ ਇਹਦੇ ਕੇਸ ਦੇ ਵਿੱਚ ਕੋਈ ਡਿਵੈਲਪਮੈਂਟ ਹੋਗਾ, ਅਸੀਂ ਤੁਹਾਨੂੰ ਦੱਸਾਂਗੇ। ਕੋਈ ਔਰ ਬਾਕੀ ਸੁਖ ਸ਼ਾਂਤੀ ਹੈ। ਤੁਸੀਂ ਸ਼ਹਿਰ ਵਾਸੀਆਂ ਨੂੰ ਇਹੀ ਮੈਸੇਜ ਦਿਓ, ਇੱਥੇ ਕੋਈ ਪ੍ਰੋਬਲਮ ਨਹੀਂ ਹੈ, ਆਰਾਮ ਨਾਲ ਤੁਸੀਂ ਗੁਰਦੁਆਰਾ ਜਾ ਸਕਦੇ ਹੋ, ਹੈ ਨਾ। ਉੱਥੇ ਤੁਸੀਂ ਦਰਸ਼ਨ ਕਰੋ, ਹੈ ਨਾ, ਔਰ ਗੁਰਪੁਰਬ ਆਪਣਾ ਮਨਾਓ, ਕੋਈ ਪ੍ਰੋਬਲਮ ਨਹੀਂ ਹੈ ਸ਼ਹਿਰ।
ਮੈਡਮ, ਜਿਹੜੀ ਬਾਡੀ ਆ ਉਹ ਇੱਥੇ ਫਗਵਾੜਾ ਰੱਖੀ ਗਈ ਕਿ?
ਉਹ this is all part of investigation. ਤੁਸੀਂ ਸਾਡੇ ਤੋਂ ਉਹ ਸਵਾਲ ਨਹੀਂ, we are I can't reveal that, ਹੈ ਨਾ, that is part of investigation.
ਨਹੀਂ, ਕਹਿੰਦੇ ਜਲੰਧਰ ਵਗੈਰਾ ਵੀ shift
Subscribe to Oneindia channel and never miss an update.